10 ਤੋਂ 15 ਕਿਸਮਾਂ ਇਸ ਵਕਤ ਨਰਸਰੀ 'ਚ ਆਉਂਦੀਆਂ ਤੇ ਲਗਭਗ ਹੈਵੀਕਸ 100% ਹੀ ਕਲਮ ਤੋਂ ਤਿਆਰ ਹੁੰਦਾ ਹੈ।
ਹਾਂਜੀ ਹਾਂਜੀ।
ਵੀ ਇਹਦਾ ਨਹੀਂ ਬਣਦਾ ਤੇ ਇਹਨੂੰ ਆਪਾਂ ਕਲਮ ਦੁਆਰਾ ਸੌਖਾ ਹੀ ਤਿਆਰ ਹੋ ਜਾਂਦਾ, ਕੋਈ ਬਾਹਲਾ ਔਖਾ ਕੰਮ ਨਹੀਂਗਾ। ਆ ਪੱਤੇ ਪਛਾਣ ਲਓ ਤੁਸੀਂ, ਕਈਆਂ ਨੂੰ ਤਾਂ ਵਾਜਾਂ ਦੀ ਤਰ੍ਹਾਂ ਫੁੱਲ ਲੱਗਦੇ ਆ, ਰੈੱਡ ਕਲਰ ਦਾ ਇਹਦਾ ਫੁੱਲ ਹੁੰਦਾ।
ਹਾਂਜੀ ਹਾਂਜੀ।
ਹੁਣ ਤਾਂ ਇਹਦੀ ਚਿੱਟੀ ਕਿਸਮ ਵੀ ਆ ਗਈ, ਬਹੁਤ ਕਿਸਮਾਂ ਦੇ ਹੈਵੀਕਸ ਆ ਗਏ। ਠੀਕ ਹੈ ਜੀ। ਪੱਤਿਆਂ ਦੇ ਕਲਰ ਵੀ ਇਹਨਾਂ ਦੇ ਅੱਡ ਅੱਡ ਆਉਂਦੇ ਆ ਯਾਨੀ ਕੋਈ ਵੀ ਕਿਸਮ ਦਾ ਹੈਵੀਕਸ ਹੈ, ਆਪਾਂ ਕਲਮ ਦੁਆਰਾ ਤਿਆਰ ਕਰ ਸਕਦੇ ਹਾਂ ਇਹਨੂੰ।
ਜੀ।
ਐਡੀ ਮੋਟੀ ਆਪਾਂ ਟਹਿਣੀ ਲੈਣੀ ਹੈ, ਠੀਕ ਹੈ ਜੀ। ਇੰਨੇ ਕੁ ਪੱਤੇ ਆਪਾਂ ਇਹਦੇ ਨਾਲ ਲੈ ਲੈਣੇ ਆ ਤੇ ਟਹਿਣੀ ਹੈ ਜਿਹੜੀ ਸਾਫ਼ ਕੱਟਣੀ ਹੈ, ਸੱਕ ਨਹੀਂ ਲੈਣ ਦੇਣਾ, ਠੀਕ ਹੈ ਜੀ। ਐਡਾ ਆਪਾਂ ਲਿਫਾਫਾ ਲੈਣਾ, ਮੰਨ ਕੇ ਚੱਲੋ 5 ਇੰਚੀ ਵਾਲਾ ਲਿਫਾਫਾ ਇਹ ਵੱਜਦਾ।